ਜ਼ਿੰਦਗੀ 'ਚ ਨਾ ਪੂਰਾ ਹੋਣ ਵਾਲਾ ਇੱਕ ਘਾਟਾ ਹੋਰ ਪੈ ਗਿਆ ਅੱਜ ਸਵੇਰੇ ਸਵੇਰੇ, ਕਿਉਂਕਿ ਜਿਹੜੀ ਚੀਜ਼ ਨੂੰ ਮੈਂ ਬਹੁਤ ਪਿਆਰ ਕਰਦਾ ਸੀ, ਪੁੱਤਾਂ ਤੋਂ ਵੀ ਵੱਧ ਆ ਨਾ, ਅੱਜ ਮੇਰਾ ਡੌਗ ਚਲਿਆ ਗਿਆ ਮੈਨੂੰ ਛੱਡ ਕੇ। ਤੁਸੀਂ ਅਕਸਰ ਵੀਡੀਓ ਦੇ ਵਿੱਚ ਦੇਖਦੇ ਹੋ ਕਿੰਨਾ ਖੇਡਦਾ ਹੁੰਦਾ, ਹਰੇਕ ਵੀਡੀਓ ਦੇ ਵਿੱਚ ਵਿੱਚ ਹੁੰਦਾ ਸੀ। ਜਦੋਂ ਬਾਪੂ ਦੀਆਂ ਅਸਥੀਆਂ ਪਾਈਆਂ ਉਦੋਂ ਵੀ ਇਹ ਨਾਲ ਸੀ। ਪਰਿਵਾਰ ਦਾ ਮੈਂਬਰ ਚਲਿਆ ਗਿਆ ਇੱਕ ਹੋਰ ਅੱਜ ਆਪਣੇ। ਮੈਂ ਹਜੇ ਕੱਲ੍ਹ ਹੀ ਵੀਡੀਓ ਪਾ ਕੇ ਹਟਿਆ ਇਹਦੇ ਨਾਲ ਹੈ ਨਾ, ਅਤੇ ਜਦੋਂ ਮੈਂ ਕਹੀ ਜਾਂਦਾ ਕਿ ਵੀ ਇਹ ਉਹ ਜਾਨਵਰ ਆ ਕਿ ਜਿਨ੍ਹਾਂ ਦਾ ਤਲਕ ਤੁਹਾਡੀ ਕਦੇ ਜੇਬ ਨਾਲ ਨਹੀਂ ਹੁੰਦਾ, ਇਹ ਤੁਹਾਨੂੰ ਉਦੋਂ ਤੋਂ ਹੀ ਪਿਆਰ ਕਰਦੇ ਆ ਜਦੋਂ ਤੱਕ ਇਹਨਾਂ ਦੇ ਸਾਹ ਚੱਲਦੇ ਆ ਨਾ। ਅੱਜ ਇਹਦਾ ਸਾਹ ਰੁਕ ਗਿਆ। ਹਮੇਸ਼ਾ ਸ਼ਰਾਰਤਾਂ ਕਰਨ ਵਾਲਾ ਅੱਜ ਜਮਾਂ ਸ਼ਾਂਤ ਹੋਇਆ ਪਿਆ। ਜਦੋਂ ਮੈਂ ਗੱਡੀ 'ਤੇ ਆਉਣਾ, ਇਹਨੇ ਉੱਧਰੋਂ ਆਵਾਜ਼ ਪਛਾਣ ਲੈਣੀ ਕਿ ਮੇਰੀ ਗੱਡੀ ਆਉਂਦੀ, ਪਛਾਣ ਸੀ ਇਹਨੂੰ ਗੱਡੀ ਦੀ ਆਵਾਜ਼ ਦੀ। ਇਹਨੇ ਪਹਿਲਾਂ ਗੇਟ ਮੂਹਰੇ ਖੜ੍ਹ ਜਾਣਾ ਜਾ ਕੇ ਕਿ ਵੀ ਆਪਣੀ ਗੱਡੀ ਆ ਗਈ ਆ, ਵੀ ਛੇਤੀ ਬਾਹਰ ਖੋਲ੍ਹੋ। ਜੇ ਅੰਦਰ ਆ ਲੋਬੀ 'ਚ, ਫਿਰ ਉਹਨੂੰ ਲੋਬੀ ਨੂੰ ਧੱਕੇ ਮਾਰਨ, ਮੈਨੂੰ ਛੇਤੀ ਬਾਹਰ ਕੱਢੋ ਵੀ ਮੈਂ ਜਾਣਾ ਉਹਦੇ ਕੋਲੇ। ਅਤੇ ਰਾਤ ਸੀਗਾ 7 ਕੁ ਵਜੇ ਦਾ ਟਾਈਮ। ਅਕਸਰ ਹੀ ਇੱਧਰ ਆਪਣੇ ਖੇਤ 'ਚ ਫਿਰਦਾ ਰਹਿੰਦਾ ਇਹ, ਜਾਂਦਾ ਰਹਿੰਦਾ ਬਾਹਰ, ਕਿਉਂਕਿ ਨਾਲ ਪੱਠੇ ਪੁੱਠੇ ਆਪਣੇ ਇੱਧਰ, ਕਿਉਂਕਿ ਬਾਥਰੂਮ ਵਗੈਰਾ ਜਾਣਾ ਤੇ ਖੁੱਲ੍ਹਾ ਹੀ ਆ। ਕੋਈ ਅਵਾਰਾ ਤਿੰਨ ਕੁੱਤੇ ਆ ਗਏ, ਮੈਂ ਅੰਦਰ ਸੀਗਾ ਕਿਤੇ, ਉਹਨਾਂ ਨੇ ਫੜ ਕੇ ਵਿਚਾਰੇ ਨੂੰ ਮਧੋਲਤਾ। ਬਸ ਫਿਰ ਵਿਚਾਰਾ, ਇਹ ਤੁਹਾਨੂੰ ਪਤਾ ਕਿ ਇਹ ਚੀਜ਼ਾਂ ਬਹੁਤ ਸੋਫਟ ਹੁੰਦੀਆਂ ਨੇ ਹੈ ਨਾ, ਅਤੇ ਆਹ ਸਾਰੀ ਗਰੋਥ ਹੁਣ ਨਵੀਂ ਹੋਣ ਲੱਗੀ ਸੀ ਵਾਲਾਂ ਦੀ ਇਹਦਿਆਂ ਦੀ, ਅਤੇ ਕਿਉਂਕਿ ਗਰਮੀਆਂ ਦੇ ਵਿੱਚ ਸਾਰੇ ਵਾਲ ਝੜ ਜਾਂਦੇ ਆ ਨਾ। ਮੈਂ ਤੁਹਾਨੂੰ ਇਹਦੀਆਂ ਕਲਿੱਪਾਂ ਐਡ ਕਰੂੰਗਾ, ਇੰਨਾ ਜ਼ਿਆਦਾ ਇਹਦੇ ਵਾਲ ਸੋਹਣੇ ਆਉਂਦੇ ਨਾ ਝੜ ਕੇ, ਮੈਂ ਤੁਹਾਨੂੰ ਦਿਖਾਊਂਗਾ, ਬਹੁਤ ਜ਼ਿਆਦਾ ਸੋਹਣਾ ਲੱਗਦਾ ਇਹਦੇ 'ਚ। ਇਹ ਦੋਸਤੋ ਲਿਆਉਣੇ ਵੀ ਨਹੀਂ ਔਖੇ, ਇਹ ਪਾਲਣੇ ਵੀ ਨਹੀਂ ਔਖੇ, ਇਹ ਦੱਬਣੇ ਬਹੁਤ ਔਖੇ ਆ। ਦੱਬਣੇ ਬਹੁਤ ਔਖੇ ਆ ਇਹ।
ਇੱਕ ਤਾਂ ਆਹ ਕੁੱਤਾ ਸੀਗਾ ਮਾਰਨ ਵਿੱਚ ਇਹਨੂੰ, ਸ਼ੈਂਕੀ ਨੂੰ, ਤੇ ਦੋ ਤਿੰਨ ਇਹਦੇ ਨਾਲ ਹੋਰ ਸੀਗੇ, ਕਿਉਂਕਿ ਇਹ ਅਕਸਰ ਹੀ ਆਪਣੇ ਤੇ ਪੱਠੇ ਬੀਜੇ ਆ ਬੈਕ ਸਾਈਡ, ਬੈਕ ਸਾਈਡ ਆਪਣੇ ਇਹਨਾਂ ਦੇ ਘਰ ਕੋਲੇ ਪੱਠੇ ਆ। ਅਕਸਰ ਹੀ ਵਿਚਾਰਾ ਉਹ ਨਾਲ ਉਹਨੇ ਆਉਣਾ, ਵੇਖਣਾ ਸਾਰਾ, ਇਹ ਤਾਂ ਖੇਡਣਾ, ਨਾਲ ਪੰਗੇ ਲੈਣੇ, ਸਵੇਰੇ ਸਵੇਰੇ ਸ਼ਰਾਰਤਾਂ ਕਰਨੀਆਂ ਕਿ ਮੇਰੇ ਨਾਲ ਖੇਡੋ ਤੁਸੀਂ। ਪਰ ਇਹ ਨਹੀਂ ਪਤਾ ਸੀਗਾ ਕਿ ਇਦਾਂ ਵੀ ਹੋ ਜਾਊਗਾ ਨਾ, ਕਿਉਂਕਿ ਜ਼ਿੰਦਗੀ ਦੇ ਵਿੱਚ ਸਹਾਰੇ ਤਾਂ ਪਹਿਲਾਂ ਹੀ ਘੱਟ ਪਏ ਹੋਏ ਸੀਗੇ ਹਨਾ, ਇੱਕ ਸਹਾਰਾ ਹੋਰ ਚਲਿਆ ਗਿਆ। ਕਿਉਂਕਿ ਜਦੋਂ ਇਹਨਾਂ ਨਾਲ ਖੇਡਦੇ ਆ ਕਿ ਆਪਣਾ ਦਿਮਾਗ ਹੋਰ ਪਾਸੇ ਹੋ ਜਾਂਦਾ ਨਾ, ਤੇ ਕਿਤੇ ਜਾਂ ਪੰਛੀਆਂ ਨਾਲ ਮੇਰਾ ਪਹਿਲੇ ਦਿਨੋਂ ਹੀ ਬਹੁਤ ਜ਼ਿਆਦਾ ਪਿਆਰ ਆ। ਤੇ ਪਰ ਉਹੀ ਗੱਲ ਵਾਰ-ਵਾਰ ਆ ਜਾਂਦੀ ਹੈ ਕਿ ਦੱਬਣੇ ਬਹੁਤ ਔਖੇ ਆ ਇਹ, ਕਿਉਂਕਿ ਇਹਨਾਂ ਨਾਲ ਇੰਨੀ ਅਟੈਚਮੈਂਟ ਹੋ ਜਾਂਦੀ, ਫੈਮਿਲੀ ਮੈਂਬਰ ਬਣ ਜਾਂਦੇ ਆ। ਐਸ਼ ਨੂੰ ਵੀ ਮੈਂ ਵੀਡੀਓ ਕਾਲ ਤੇ ਦਿਖਾਇਆ, ਉਹ ਪਿੰਡ ਗਏ ਹੋਏ ਆ ਆਪਦੇ, ਤੇ ਉਹ ਐਸ਼ ਨਾਲ ਵੀ ਬਹੁਤ ਪਿਆਰ ਸੀ ਇਹਦਾ, ਕਿਉਂਕਿ ਜੇ ਸਕੂਲੋਂ ਆਉਣਾ ਤੇ ਇਹਨੇ ਨਾਲ ਲੈ ਕੇ ਆਉਣਾ ਜਾ ਕੇ ਉੱਥੋਂ। ਲਾਸਟ ਟਾਈਮ ਬਾਪੂ ਦੀਆਂ ਤੇ ਅਸਥੀਆਂ ਵੀ ਪਾਈਆਂ ਸੀਗੀਆਂ, ਤਾਂ ਉਦੋਂ ਵੀ ਉਹ ਡੌਗ ਸਾਡੇ ਨਾਲ ਸੀਗਾ, ਉਹ ਵੇਖਦਾ ਸੀਗਾ ਵੀ ਕੀ ਕਰ ਰਹੇ ਆ, ਉਹਨੇ ਨਾਲ ਪਵਾਈਆਂ ਹਨਾ। ਪਰਿਵਾਰ ਦਾ ਮੈਂਬਰ ਸੀਗਾ ਕਿ ਉਹਨੂੰ ਜਦੋਂ ਵੀ ਪਿਆਰ ਨਾਲ ਬੁਲਾਉਣਾ ਤੇ ਵੀ ਆ ਜਾ, ਬਹਿ ਜਾ, ਨਾਲ ਪਾਉਣਾ ਉਹਨੂੰ ਹਨਾ, ਬੜੀ ਸ਼ਾਂਤੀ ਮਿਲਦੀ ਸੀਗੀ। ਤੇ ਇੰਨੇ ਸੋਹਣੇ ਸੋਹਣੇ ਵਾਲ ਸੀਗੇ ਉਹਦੇ, ਮੈਂ ਮੋਗਿਓਂ ਲੈ ਕੇ ਆਇਆ ਸੀਗਾ। ਸੋ ਜਿੰਨੇ ਵਾਰੀ ਵੀ ਡੌਗ ਦੱਬੇ ਆ ਮੈਂ ਹਨਾ, ਕਿ ਮੇਰਾ ਅਟੈਚਮੈਂਟ ਬਾਹਲੀ ਜ਼ਿਆਦਾ ਆ ਕਿ ਬਹੁਤ ਔਖਾ ਹੁੰਦਾ ਇਹਨਾਂ ਨੂੰ ਤੋਰਨਾ ਆਪਦੇ ਕੋਲੋਂ, ਪਾਸੇ ਕਰਨੇ ਇਹ ਬਹੁਤ ਔਖੇ ਹੁੰਦੇ, ਦੱਬਣੇ ਬਹੁਤ ਔਖੇ ਹੁੰਦੇ ਆ। ਨਾ ਹੀ ਲਿਆਉਣੇ ਔਖੇ ਆ ਮਿੱਤਰੋ, ਨਾ ਹੀ ਪਾਲਣੇ ਔਖੇ ਆ, ਠੀਕ ਆ, ਨਾ ਇਹ ਬਾਹਲੇ ਸਾਂਭਣੇ ਵੀ ਔਖੇ ਨਹੀਂ, ਪਰ ਦੱਬਣੇ ਬਹੁਤ ਔਖੇ ਆ ਇਹ। ਤੇ ਐਸ਼ ਵੀ ਗਈ ਰਾਤ ਵੀਡੀਓ ਕਾਲ ਤੇ ਦੇਖਿਆ ਵੀ ਕਹਿੰਦੀ, ਡੈਡੀ ਮੈਨੂੰ ਦਿਖਾਈਂ ਮੇਰਾ ਡੌਗ ਕਿੱਥੇ ਆ। ਉਹ ਐਵੇਂ ਕਹਿੰਦੀ ਮੈਂ ਇੱਕ ਦਿਨ ਵਾਸਤੇ ਆ ਜਾ ਇੱਥੇ। ਤੇ ਕੁਛ ਨਹੀਂ ਯਾਰ, ਇੱਥੇ ਨਾ ਪਤਾ ਹੀ ਨਹੀਂ ਲੱਗਦਾ। ਮੈਂ ਇਹ ਕੱਲ੍ਹ ਹੀ ਵੀਡੀਓ ਬਣਾਉਣਾ, ਜਦੋਂ ਵੀ ਆਉਂਦਾ, ਅਕਸਰ ਵੀਡੀਓ ਸਾਰਿਆਂ 'ਚ ਆਉਂਦਾ। ਜੇ ਅਸੀਂ ਰੀਲ ਬਣਾਉਣੇ ਆ ਤਾਂ ਇਹ ਰੀਲ ਦੇ ਵਿੱਚ ਵੀ ਕਿਤੇ ਨਾ ਕਿਤੇ ਹੁੰਦਾ, ਕਿਉਂਕਿ ਜਿੱਥੇ ਅਸੀਂ ਹੈਗੇ ਇਹਨੇ ਸਾਡੇ ਨਾਲ ਜਾਣਾ, ਕਿਤੇ ਵੀ ਆ ਸਾਡੇ ਨਾਲ ਇਹਨੇ ਨਾਲ ਨਾਲ ਰਹਿਣਾ ਹਨਾ, ਕਿਉਂਕਿ ਇਹਦਾ ਮਾਂ ਪਿਓ ਵੀ ਅਸੀਂ ਹੀ ਸੀਗੇ, ਸਾਨੂੰ ਹੀ ਸਾਡੇ ਨਾਲ ਹੀ ਵਿਚਾਰਾ ਸੀਗਾ ਜਿੱਥੇ ਨੂੰ ਜਾਣਾ ਇਹਨੇ। ਤੇ ਜੇ ਕਿਤੇ ਬਹਿ ਗਿਆ ਤਾਂ ਮੇਰੇ ਜੇ ਆਸਰੇ ਨਾਲ ਬਹਿਣਾ, ਪੈਰਾਂ ਨਾਲ ਲਾ ਕੇ ਬਹਿਣਾ, ਜੇ ਕਿਤੇ ਬੈਠ ਵੀ ਗਿਆ ਫਿਰ ਵੀ ਪੈਰਾਂ ਨਾਲ ਲਾ ਕੇ ਬੈਠਣਾ।
ਚੱਲ।
ਖੁੱਲ੍ਹਾ ਜਿਹਾ ਟੋਆ ਪੱਟ ਦੇਣਾ। ਡੂੰਘਾ ਘੱਟ ਨਹੀਂ ਗਾ।
ਥੋੜੀ
ਨੱਪਿਆ ਜਾਣਾ ਕਿੱਡਾ ਕੁ ਕਿਤੇ ਇਹ।
ਨੂਨ ਪਾ ਦੇ ਥੱਲੇ ਨੂੰ।
ਹਾਂ।
ਥੋੜੀ ਨੂਨ ਪਾ ਦੇ ਇਹਦੇ। ਇਹ ਲੀੜਾ ਵਿਛਾ ਦੇ ਲੀੜੇ ਦੇ।
ਨਹੀਂ ਨਹੀਂ, ਪਹਿਲਾਂ ਲੀੜਾ ਵਿਛਾਓ, ਥੋੜਾ ਜਿਹਾ ਥੱਲੇ ਪਾ ਦਿਓ, ਫਿਰ ਉੱਤੋਂ ਦੀ ਪਾ ਕੇ ਲੀੜਾ ਉੱਤੋਂ ਦੀ ਦੇ ਦਿਓ।
ਲੀੜਾ ਵਿਛਾਈਏ।
ਹਾਏ,
ਦੂਜੇ ਲੋਟ ਵਿਛਾ ਦੇ, ਟੇਢੇ ਲੋਟ, ਟੇਢੇ ਲੋਟ।
ਦੂਜੇ ਲੋਟ।
ਅੱਧਾ ਉੱਤੇ ਦੇ ਦਾਂਗੇ ਨਾ, ਅੱਧਾ ਬਾਹਰ ਰਹਿ ਜਾਂਦੇ ਲੀੜਾ। ਥੋੜ੍ਹਾ ਜਿਹਾ ਨੂਨ ਥੱਲੇ ਪਾ ਦੇ, ਉੱਤੇ ਬਾਕੀ ਪਾ ਦਾਂਗੇ। ਉੱਤੇ ਦੀ ਲੀੜਾ ਮੋੜ ਦੇ। ਬਸ ਬਹੁਤ।
ਲਿਆ। ਲਿਆ।
ਪੈਰਾਂ ਤੇ ਵੀ ਇੱਧਰ ਨੂੰ ਪਾ। ਕੋਈ ਨੀ, ਵਿੱਚ ਕਿਤੇ ਕਿੰਨਾ ਕੁ ਗਲ ਜਾਣਾ, ਇਹਨੂੰ ਤਾਂ ਲਹਿੰਦੀ।
ਇੱਕ ਸਹਾਰਾ ਹੋਰ ਚਲਿਆ ਗਿਆ ਬਾਪੂ ਦੇ ਜਾਣ ਤੋਂ ਬਾਅਦ। ਇੱਕ ਦਿਲ ਦੇ ਕਰੀਬ ਆਪਣੇ ਹਮੇਸ਼ਾ ਪਰਿਵਾਰ ਦਾ ਮੈਂਬਰ ਸੀਗਾ ਸ਼ੈਂਕੀ, ਜਿਹਨੂੰ ਤੁਸੀਂ ਅਕਸਰ ਵੀਡੀਓ ਦੇ ਵਿੱਚ ਦੇਖਦੇ ਹੋ। ਸਾਰਿਆਂ ਨੇ ਬਹੁਤ ਮੈਸੇਜ ਕੀਤੇ ਤੁਸੀਂ, ਕਿਉਂਕਿ ਆਪਣੇ ਜਿਹੜੇ ਵਲੌਗ ਆ ਨਾ ਦੋਸਤੋ, ਘੱਟੋ ਘੱਟ ਹਫ਼ਤਾ ਲੇਟ ਚੱਲਦੇ ਹੁੰਦੇ ਨੇ। ਮੰਨ ਕੇ ਚੱਲੋ ਵੀ ਜਿਹੜਾ ਅੱਜ ਵਲੌਗ ਬਣਿਆ ਤੇ ਹਫ਼ਤੇ ਨੂੰ ਜਾ ਕੇ ਪੈਂਦਾ ਹਨਾ। ਤੇ ਸਾਰਿਆਂ ਨੂੰ ਇਹ ਸੀਗਾ ਸ਼ੈਂਕੀ ਬਾਰੇ ਕਿਉਂ ਨਹੀਂ ਦੱਸਿਆ ਵੀ ਸ਼ੈਂਕੀ ਨੂੰ ਕੀ ਹੋ ਗਿਆ। ਤੁਸੀਂ ਰੀਲਾਂ ਦੇ ਵਿੱਚ ਬਹੁਤ ਦੁੱਖ ਪ੍ਰਗਟਾਇਆ ਹਨਾ, ਤੇ ਆਪਣਾ ਮੈਂਬਰ ਸੀ ਪਰਿਵਾਰ ਦਾ ਹਨਾ, ਤੇ ਜਿਹੜਾ ਮੈਨੂੰ ਹਮੇਸ਼ਾ ਉਡੀਕਦਾ ਰਹਿੰਦਾ ਹੁੰਦਾ ਸੀਗਾ। ਜਦੋਂ ਮੈਂ ਰਾਤ ਨੂੰ ਪ੍ਰੋਗਰਾਮ ਤੋਂ ਆਉਣਾ, ਉੱਧਰੋਂ ਬਾਪੂ ਉਡੀਕਦਾ ਹੁੰਦਾ ਸੀਗਾ ਤੇ ਉੱਧਰੋਂ ਸ਼ੈਂਕੀ ਉਡੀਕਦਾ ਹੁੰਦਾ ਸੀ। ਸੋ ਜਿਹੜੇ ਵੇਟ ਕਰਨ ਵਾਲੇ ਸੀ ਦੋਨੇ ਹੀ ਚਲੇ ਗਏ। ਬਾਪੂ ਦੇ 2.5 ਕੁ ਮਹੀਨੇ ਬਾਅਦ ਸ਼ੈਂਕੀ ਵੀ ਚਲਿਆ ਗਿਆ ਹਨਾ। ਜਦੋਂ ਬਾਪੂ ਦੀਆਂ ਅਸਥੀਆਂ ਮੈਂ ਦੱਸ ਕੇ ਹਟਿਆ ਜਦੋਂ ਪਾਉਂਦੇ ਸੀਗੇ ਤੇ ਸ਼ੈਂਕੀ ਨਾਲ ਸੀਗਾ, ਉਹ ਦੇਖਦਾ ਸੀਗਾ ਵੀ ਕੀ ਹੋ ਗਿਆ ਆਪਣੇ ਘਰੇ ਹਨਾ। ਕਿਉਂਕਿ ਮੈਂ ਪਹਿਲਾਂ ਵੀ ਅੱਜ ਅੱਗੇ ਵੀ ਮੈਂ ਕਹਿੰਦਾ ਹੁੰਦਾ ਕਿ ਇਹ ਤੁਹਾਨੂੰ ਜਿੰਨਾ ਚਿਰ ਸਾਹ ਚੱਲਦੇ ਆ ਨਾ, ਇਹ ਤੁਹਾਨੂੰ ਉਦੋਂ ਤੱਕ ਪਿਆਰ ਕਰਦੇ ਆ। ਇੰਨਾ ਨਫ਼ਰਤ ਨਾ ਕਰਿਆ ਕਰੋ ਕਦੇ ਵੀ। ਮੈਂ ਵੀਡੀਓ ਦੇਖੀ ਆ ਇੱਕ, ਮੈਨੂੰ ਵੀਡੀਓ ਸ਼ੋਅ ਹੋਈ ਸੀ, ਇੱਕ ਤੂਰਾ ਸੀਗਾ, ਉਹਦੇ ਲੱਤਾਂ ਮਾਰੀ ਜਾਂਦਾ ਸੀ ਬੰਦਾ ਕੋਈ, ਤੇ ਦੂਸਰੇ ਬੰਦੇ ਨੇ ਜਿਹਨੂੰ ਪਿਆਰ ਸੀਗਾ ਉਹਨੇ ਪੰਚ ਮਾਰਿਆ ਮੂੰਹ ਤੇ ਆ ਕੇ ਇੱਕ ਬਹੁਤ ਜ਼ੋਰ ਦੀ। ਸੋ ਜਿਨ੍ਹਾਂ ਦਾ ਇਹਨਾਂ ਚੀਜ਼ਾਂ ਨਾਲ ਅਟੈਚਮੈਂਟ ਆ ਨਾ, ਇਹ ਚੀਜ਼ਾਂ ਉਹ ਸਮਝ ਸਕਦੇ ਆ ਨਾ। ਇਹਨਾਂ ਨੂੰ ਨਫ਼ਰਤ ਨਾ ਕਰਿਆ ਕਰੋ, ਠੀਕ ਆ। ਇਹਨਾਂ ਦਾ ਤਾਲੁਕ ਤੁਹਾਡੀ ਜੇਬ ਨਾਲ ਨਹੀਂ ਹੁੰਦਾ। ਇਹ ਗੁੱਸੇ ਨਹੀਂ ਹੋ ਸਕਦੇ, ਇਹ ਕਿਸੇ ਨੂੰ ਦੱਸ ਨਹੀਂ ਸਕਦੇ। ਅਵਾਰਾ ਜਿਹੜੇ ਹੁੰਦੇ ਆ ਨਾ ਡੌਗ, ਧਿਆਨ ਨਾਲ ਗੱਡੀਆਂ ਚਲਾਇਆ ਕਰੋ। ਵੱਡੀਆਂ ਵੱਡੀਆਂ ਗੱਡੀਆਂ 'ਚ ਬੈਠੇ ਹੁੰਦੇ ਆਪਾਂ, ਜਾਣ ਕੇ ਕਈ ਇਹੋ ਜਿਹੇ ਹੁੰਦੇ ਸਿਰ ਫਿਰੇ ਜਾਣ ਕੇ ਵਿੱਚ ਫੇੜ ਮਾਰਨ ਦੀ ਕੋਸ਼ਿਸ਼ ਕਰਦੇ ਆ। ਇਹਨਾਂ ਨੂੰ ਕੋਈ ਐਂਬੂਲੈਂਸ ਲੈਣ ਨਹੀਂ ਆਉਂਦੀ, ਠੀਕ ਆ। ਦਰਦ ਇਹਨਾਂ ਦਾ ਵੀ ਹੁੰਦਾ, ਇਹਨਾਂ ਦਾ ਹੀ ਪਰਿਵਾਰ ਹੁੰਦਾ। ਤੁਹਾਨੂੰ ਇੱਕ ਚੀਜ਼ ਦਾ ਪਤਾ ਕਿ ਅਕਸਰ ਹੀ ਗੱਡੀਆਂ ਮਗਰ ਕੁੱਤੇ ਭੱਜਦੇ ਆ, ਕਿਉਂ ਭੱਜਦੇ ਤੁਹਾਨੂੰ ਪਤਾ ਇਹ ਚੀਜ਼ ਦਾ? ਤੁਹਾਨੂੰ ਮੈਂ ਦੱਸਦਾ, ਸ਼ਾਇਦ ਬਾਹਲਿਆਂ ਨੂੰ ਨਹੀਂ ਪਤਾ ਹੋਣਾ। ਉਹਨਾਂ ਨੇ ਤੁਹਾਡੀ ਗੱਡੀ 'ਤੇ ਬਹਿਣਾ ਨਹੀਂ ਹੁੰਦਾ, ਤੁਹਾਡੀ ਗੱਡੀ ਨਾਲ ਕੋਈ ਉਹਨਾਂ ਦਾ ਵੈਰ ਨਹੀਂ ਹੁੰਦਾ, ਉਹਨਾਂ ਨੇ ਤੁਹਾਡੀ ਗੱਡੀ ਚਲਾਉਣੀ ਨਹੀਂ ਹੁੰਦੀ। ਇਹਦੇ ਪਿੱਛੇ ਇੱਕ ਬਹੁਤ ਵੱਡਾ ਰੀਜ਼ਨ ਆ, ਜਿਹੜੇ ਕੁੱਤੇ ਤੁਹਾਡੀਆਂ ਗੱਡੀਆਂ ਦੇ ਮਗਰ ਭੱਜਦੇ ਆ ਨਾ, ਕਿਉਂ ਭੱਜਦੇ ਆ? ਕਿਉਂਕਿ ਉਹਨਾਂ ਗੱਡੀਆਂ ਨੇ ਉਹਨਾਂ ਦੇ ਨਾਲ ਦੇ ਭੈਣ ਭਰਾ, ਉਹਨਾਂ ਦੇ ਬੱਚੇ ਕੁਚਲੇ ਹੁੰਦੇ ਆ, ਠੀਕ ਆ। ਜਦੋਂ ਗੱਡੀ ਆਉਂਦੀ ਆ ਤੇ ਉਹਨਾਂ ਨੂੰ ਇਹ ਪ੍ਰਤੀਤ ਹੁੰਦਾ ਕਿ ਸ਼ਾਇਦ ਇਹ ਵੀ ਹੁਣ ਸਾਡੇ ਵਿੱਚ ਮਾਰਨਗੇ, ਇਸੇ ਕਰਕੇ ਉਹ ਗੱਡੀ ਮਗਰ ਭੌਂਕਦੇ ਨੇ, ਗੱਡੀ ਮਗਰ ਭੱਜਦੇ ਨੇ। ਕਿਉਂਕਿ ਜਦੋਂ ਸੜਕਾਂ ਛੁੜਕਾਂ 'ਤੇ ਕੋਈ ਮੂਹਰੇ ਆ ਜਾਂਦਾ, ਜਦੋਂ ਇੱਕ ਮਾਂ ਆਪਦੇ ਬੱਚੇ ਨੂੰ ਮਰਦਾ ਦੇਖਦੀ ਹੈ ਨਾ, ਤਾਂ ਉਹਨੂੰ ਸਾਰੀਆਂ ਗੱਡੀਆਂ ਵਾਲੇ ਚੋਰ ਲੱਗਦੇ ਆ, ਸਾਰੀਆਂ ਗੱਡੀਆਂ ਵਾਲੇ ਕਾਤਲ ਲੱਗਦੇ ਆ। ਇਸੇ ਕਰਕੇ ਉਹ ਸਾਰਿਆਂ ਨੂੰ ਹੀ ਪੈਂਦੇ ਆ, ਸਾਰਿਆਂ ਦੇ ਮਗਰ ਭੱਜਦੇ ਆ। ਆਹ ਰੀਜ਼ਨ ਹੁੰਦਾ ਵਾ, ਕਿਉਂਕਿ ਹਰੇਕ ਨੂੰ ਦੁੱਖ ਹੁੰਦਾ ਪਰਿਵਾਰ ਦਾ ਜਦੋਂ ਮੈਂਬਰ ਚਲਾ ਜਾਂਦਾ। ਡੈਡੀ ਚਲਿਆ ਗਿਆ, ਮਗਰੀ ਸ਼ੈਂਕੀ ਚਲਿਆ ਗਿਆ। ਸੋ ਸ਼ੈਂਕੀ ਪਰਿਵਾਰ ਦਾ ਮੈਂਬਰ ਸੀਗਾ, ਉਹਦਾ ਆਸਰਾ ਬਹੁਤ ਸੀ ਮੈਨੂੰ। ਜੇ ਹੁਣ ਮੈਂ ਇੱਥੇ ਫਿਰਦਾ ਤੇ ਅੱਜ ਮੇਰੇ ਨਾਲ ਉਹਨੇ ਹੋਣਾ ਸੀ ਤੇ ਨਾਲ ਹੀ। ਹੁਣ ਕਈਆਂ ਨੂੰ ਲੱਗਦਾ ਹੋਊਗਾ ਕਿ ਸ਼ਾਇਦ ਧਿਆਨ ਨਹੀਂ ਰੱਖਿਆ ਸ਼ੈਂਕੀ ਦਾ, ਗਲਤੀ ਹੈ, ਮੰਨਦੇ ਹਾਂ ਕਿ ਗਲਤੀ ਮੇਰੀ ਵੀ ਹੈਗੀ ਆ। ਇੰਨਾ ਪਿਆਰ ਕਰਨ ਵਾਲਾ ਡੋਗ ਜਦੋਂ ਉਹਨੂੰ ਕੁੱਤਿਆਂ ਨੇ ਫੜਿਆ, ਉਦੋਂ ਮੈਂ ਉਹਦੇ ਕੋਲ ਨਹੀਂ ਸੀਗਾ। ਆਹ ਮੈਂ ਜਿੱਥੇ ਫਿਰਦਾ ਇਸ ਟਾਈਮ, ਇਹ ਆਪਣੀ ਥਾਂ ਮਗਰਲੇ ਪਾਸੇ। ਤੇ ਸ਼ੁਰੂ ਤੋਂ ਲੈ ਕੇ, ਬੱਚੇ ਤੋਂ ਲੈ ਕੇ, ਹੁਣ ਤਾਂ 2 ਸਾਲਾਂ ਦਾ ਹੋ ਗਿਆ ਸੀ ਉਹ, ਬੱਚੇ ਤੋਂ ਲੈ ਕੇ ਉਹ ਇੱਦਾਂ ਹੀ ਪਲਿਆ। ਜਿਹੜੇ ਇੱਥੇ ਡੋਗ ਖੇਤ 'ਚ ਰਹਿੰਦੇ ਨੇ, ਉਹ ਸਾਰੇ ਉਹਦੇ ਨੋਨ ਸੀ, ਸਾਰੇ ਖੇਡਦੇ ਸੀ, ਉਹ ਜਾਣਦੇ ਸੀ ਉਹਨੂੰ। ਰੱਬ ਵੱਲੋਂ ਮੈਂ ਵੀ ਬੇਪਰਵਾਹ ਸੀਗਾ ਵੀ ਕੋਈ ਨਹੀਂ ਇੱਧਰ ਆਉਂਦਾ, ਕਿਉਂਕਿ ਉਹ ਬਾਥਰੂਮ ਵਗੈਰਾ ਉਹਨੇ ਕਦੇ ਘਰੇ ਨਹੀਂ ਕੀਤਾ, ਉਹਨੇ ਇੱਧਰਲੇ ਪਾਸੇ ਆ ਕੇ ਹੀ ਕਰਨਾ, ਕਿਉਂਕਿ ਉਹਨੂੰ ਅੰਦਰ ਰੱਖਦੇ ਨਹੀਂ ਸੀਗੇ, ਕਿਉਂਕਿ ਬਾਥਰੂਮ ਵਗੈਰਾ ਜਾਣਾ, ਜਦੋਂ ਗੇਟ ਖੋਲ੍ਹਣਾ ਆਪਣਾ ਉਹ ਵਾਲਾ, ਤਾਂ ਉਹਨੇ ਇੱਧਰ ਨਾਲ ਆਉਣਾ ਹੀ ਆਉਣਾ। ਨਾਲ ਆਪਣਾ ਬੰਦਾ ਜਿਹੜਾ ਇੱਥੇ ਪੱਠੇ ਵੱਢੀ ਜਾਂਦਾ ਕੋਲੇ, ਤੇ ਉਹ ਥੋੜ੍ਹਾ ਇੱਧਰ ਪਾਸੇ ਗਿਆ ਅੱਗੇ, ਤੇ ਇੱਧਰੋਂ ਕੁੱਤੇ ਆਏ ਆ ਤੇ ਉਹਨਾਂ ਨੇ 3 ਕੁੱਤੇ ਸੀਗੇ। ਹੁਣ ਇਹ ਨਹੀਂ ਮੈਨੂੰ ਪਤਾ ਕਿ ਵੀ ਉਹ ਕੁੱਤੇ ਵੀ ਜਿਹੜੇ ਇੱਧਰਲੇ ਪਾਸੇ ਰਹਿੰਦੇ ਆ ਉਹੀ ਸੀਗੇ ਜਾਂ ਉਹ ਉੱਪਰੇ ਆ ਗਏ, ਤੇ ਕਿੱਦਾਂ ਉਹਨਾਂ ਨੇ 3 ਜਣਿਆਂ ਨੇ, 3 ਕੁੱਤਿਆਂ ਨੇ ਫੜਿਆ। ਤੇ ਇੱਕ ਸਾਡਾ ਬੰਦਾ ਵੀ ਜਿਹੜਾ ਸੀਗਾ ਉਹ ਵੀ ਇੰਨਾ ਐਕਟਿਵ ਨਹੀਂ ਹੈਗਾ ਵੀ ਤੂੰ ਰੋੜਾ ਹੀ ਮਾਰ ਦੇ, ਵੀ ਵਾਹਣ ਵਾਹਿਆ ਹੋਇਆ ਵੀ ਇੱਕ ਅੱਧਾ ਰੋੜਾ ਹੀ ਚਲਾ ਦੇ ਤੂੰ, ਕੁੱਤੇ ਡਰ ਕੇ ਭੱਜ ਜਾਣਗੇ। ਤੇ ਖੜਾ ਦੇਖੀ ਗਿਆ ਉੱਥੇ। ਤੁਹਾਨੂੰ ਪਤਾ ਕਿ ਇਹ ਚੀਜ਼ਾਂ ਦੇ ਵਿੱਚ ਜਾਨ ਕਿੰਨੀ ਕੁ ਹੁੰਦੀ ਆ ਨਾ, ਇਹਨਾਂ ਦੇ ਵਾਲ ਹੀ ਹੁੰਦੇ ਆ ਵਿੱਚੋਂ, ਬਿਲਕੁਲ ਇਹ ਛੋਟੇ ਜਿਹੇ ਹੁੰਦੇ ਆ। ਤੇ ਕੁੱਤਿਆਂ ਨੇ ਬੰਧੋਲਤਾ, ਛੁਡਾਤਾ, ਉਹਨੇ ਦੌ ਦੌ ਚੱਕ ਕੇ ਲੈ ਕੇ ਗਿਆ ਘਰੇ ਇਹਨੂੰ, ਤੇ ਅੱਧੇ ਘੰਟੇ ਦੇ ਵਿੱਚ ਵਿੱਚ ਹੀ ਵਿਚਾਰਾ ਉਹ ਜਮਾਂ ਹੀ ਉਹ ਖਤਮ ਹੀ ਹੋ ਗਿਆ ਇੱਕ ਤਰ੍ਹਾਂ ਦਾ।
ਸੋ ਪਤਾ ਨਹੀਂ ਕੀ ਹੋਇਆ ਯਾਰ, ਪਤਾ ਨਹੀਂ, ਬਸ ਜਿਵੇਂ ਨਜ਼ਰ ਹੀ ਲੱਗ ਗਈ ਹੁੰਦੀ ਕਿਸੇ ਦੀ, ਪਤਾ ਨਹੀਂ ਹਨਾ। ਤੇ ਇਹ ਬਹੁਤ ਔਖੇ ਆ ਤੋਰਨੇ ਮਿੱਤਰੋ। ਮੈਂ ਅੱਗੇ ਵੀ ਕਹਿ ਕੇ ਹਟਿਆ, ਇਹ ਪਾਲਣੇ ਨਹੀਂ ਔਖੇ, ਲਿਆਉਣੇ ਨਹੀਂ ਔਖੇ। ਆਪਾਂ ਪੈਸੇ ਲਾ ਕੇ ਲੈ ਵੀ ਲੈਂਦੇ ਹਾਂ ਇਹਨੂੰ, ਕੋਈ ਇਹਨਾਂ ਦੀ ਖੁਰਾਕ ਦਾ ਜ਼ਿਆਦਾ ਖਰਚਾ ਨਹੀਂ ਹੁੰਦਾ, ਬਟ ਇਹ ਤੋਰਨੇ ਬਹੁਤ ਔਖੇ ਆ, ਦੱਬਣੇ ਬਹੁਤ ਔਖੇ ਆ। ਮੈਂ ਕੱਲ੍ਹ ਦੱਬ ਕੇ ਹਟਿਆ ਉਹਨੂੰ। ਤੇ ਸਾਰਿਆਂ ਨੂੰ ਇਹ ਲੱਗਦਾ ਹੋਊਗਾ ਸ਼ਾਇਦ ਬਲੌਗ ਨਹੀਂ ਬਾਈ ਹੁਣਾਂ ਨੇ ਪਾਇਆ ਡੌਗ ਦਾ। ਸਾਰਿਆਂ ਨੇ ਬਹੁਤ ਦੁੱਖ ਪ੍ਰਗਟਾਇਆ, ਤੁਹਾਡੇ ਵੀ ਗਏ ਨੇ ਹਨਾ, ਜਿਨ੍ਹਾਂ ਦੇ ਗਏ ਨੇ ਉਹਨਾਂ ਨੂੰ ਪਤਾ ਇਹ ਚੀਜ਼ ਦਾ। ਤੇ ਆਮ ਬੰਦੇ ਵਾਸਤੇ ਤਾਂ ਕੁੱਤਾ ਹੀ ਆ, ਅਗਲਾ ਕਹਿੰਦਾ ਮਰ ਗਿਆ ਤਾਂ ਮਰ ਗਿਆ ਸੀ ਯਾਰ, ਇੱਥੇ ਹਨਾ ਬਥੇਰੇ ਫਿਰਦੇ ਆ। ਠੀਕ ਆ, ਜਿਨ੍ਹਾਂ ਦੀ ਅਟੈਚਮੈਂਟ ਆ ਉਹਨਾਂ ਨੂੰ ਇਹਨਾਂ ਦੀ ਕਮੀ ਮਹਿਸੂਸ ਹੁੰਦੀ ਆ। ਬਟ ਹੁਣ ਨਹੀਂ ਰੱਖਣਾ। ਮੈਨੂੰ ਬਹੁਤ ਕਾਲਾਂ ਆਈਆਂ ਯਾਰ, ਇੱਕ ਚੀਜ਼ ਹੈ ਨਾ ਕਿ ਮੈਨੂੰ ਇੰਨੀਆਂ ਕਾਲਾਂ ਆਈਆਂ, ਮੈਨੂੰ ਡੋਗਾਂ ਦੀਆਂ ਫੋਟੋਆਂ ਭੇਜੀਆਂ ਸਾਰਿਆਂ ਨੇ, ਕਹਿੰਦੇ ਬਾਈ ਵੀ ਤੂੰ ਇੰਨਾ ਪਿਆਰ ਕਰਦਾ ਸੀਗਾ, ਜੇ ਚਲਿਆ ਗਿਆ ਤੇ ਤੂੰ ਇੱਦਾਂ ਕਰ ਵੀ ਅਸੀਂ ਤੈਨੂੰ ਡੋਗ ਦਿੰਦੇ ਹਾਂ, ਬੱਚਾ ਦਿੰਦੇ ਹਾਂ। ਬੜੇ ਸੋਹਣੇ ਸੋਹਣੇ ਬੱਚੇ ਸੀ, ਬੜੀ ਨਸਲ ਦੇ ਬੱਚੇ ਸੀ। ਬਟ ਮੈਂ ਕਿਹਾ ਵੀ ਮੈਂ ਹੁਣ ਨਹੀਂ ਰੱਖਣਾ, ਇਹ ਲਾਸਟ ਹੀ ਸੀ, ਹੁਣ ਨਹੀਂ ਰੱਖਣਾ। ਬਹੁਤ ਔਖਾ ਹੋ ਜਾਂਦਾ ਮਗਰੋਂ ਹੈ ਨਾ। ਤੇ ਬਹੁਤ ਡੋਗ ਮੈਂ ਤੋਰਤੇ ਆਪਦੇ ਹੱਥੀਂ, ਬਸ ਹੁਣ ਹਿੰਮਤ ਨਹੀਂ ਹੈਗੀ ਹੁਣ ਹੋਰ ਹੈ ਨਾ। ਜਦੋਂ ਘਰੇ ਹੁੰਦਾ ਸੀਗਾ ਤੇ ਮੈਂ ਬੇਸ਼ੱਕ ਅੰਦਰ ਹੀ ਬੈਠਾ, ਪਹਿਲਾਂ ਸਾਨੂੰ ਪਹਿਲਾਂ ਪਤਾ ਲੱਗ ਜਾਂਦਾ ਬਾਹਰ ਕੋਈ ਆਇਆ। ਹੁਣ ਦਿਮਾਗ ਬਾਹਰ ਹੀ ਰਹਿੰਦਾ, ਕੋਈ ਆਇਆ ਤਾਂ ਨਹੀਂ, ਕੋਈ ਬਾਹਰ ਆਵਾਜ਼ ਤਾਂ ਨਹੀਂ ਮਾਰ ਰਿਹਾ। ਤੇ ਨਹੀਂ ਤਾਂ ਭਲਾ ਵੱਡੇ ਗੇਟ 'ਤੇ ਬੰਦਾ ਹੋਵੇ, ਅੰਦਰ ਬੈਠੇ ਨੂੰ ਇੰਨੀ ਬਿੜਕ ਸੀਗੀ, ਅੰਦਰ ਬੈਠੇ ਨੂੰ ਪਤਾ ਲੱਗ ਜਾਂਦਾ ਵੀ ਕੋਈ ਆ ਗਿਆ ਹੈ ਨਾ। ਜਦੋਂ ਰਾਤ ਨੂੰ ਕਈ ਵਾਰ 2 ਵੀ ਵੱਜ ਜਾਣੇ ਪ੍ਰੋਗਰਾਮ ਤੋਂ ਆਉਂਦਿਆਂ ਨੂੰ, 12 ਵੱਜ ਜਾਣੇ, ਤੇ ਇਹਨੇ ਵੇਖ ਲਾ ਮੈਨੂੰ ਅੰਦਰ ਲੈ ਕੇ ਜਾਣਾ, ਲਾਡੀਆਂ ਕਰਨੀਆਂ, ਸਾਰੇ ਮੇਰੀ ਟੀਮ ਦੇ ਬੰਦਿਆਂ ਨੂੰ ਮਿਲਣਾ, ਸਾਰਿਆਂ ਨੂੰ ਮਿਲਣਾ ਹੈ ਨਾ। ਤੇ ਇਹਨੇ ਜੇ ਅੰਦਰ ਲੋਬੀ 'ਚ ਆ ਤੇ ਲੋਬੀ 'ਚ ਮੈਨੂੰ ਛੇਤੀ ਬਾਹਰ ਖੋਲ੍ਹ, ਮੈਂ ਬਾਹਰ ਜਾਣਾ, ਬਾਹਰ ਨਿਕਲ ਕੇ ਫਿਰ ਸਾਨੂੰ ਚੁੰਬੜਨਾ, ਸਾਰਿਆਂ ਨੂੰ ਮਿਲਣਾ, ਸਾਰੀ ਟੀਮ ਦੇ ਮੈਂਬਰਾਂ ਨੂੰ ਸਾਰਿਆਂ ਨੂੰ ਮਿਲਣਾ, ਫਿਰ ਅੰਦਰ ਲੈ ਕੇ ਜਾਣਾ ਉਹਨੇ। ਇੰਨਾ ਉਹਨੂੰ ਹੁੰਦਾ ਸੀਗਾ ਕਿ ਵੀ ਸਾਡੀ ਗੱਡੀ ਆਉਂਦੀ ਆ, ਆਪਣੇ ਦੋਨਾਂ ਗੱਡੀਆਂ ਦੀ ਆਵਾਜ਼ ਪਛਾਣ ਸੀ। ਜੇ ਕਿਲੋਮੀਟਰ ਦੂਰ ਵੀ ਕਿਤੇ ਹਾਰਨ ਵੱਜ ਜਾਣਾ ਨਾ ਸਾਡੇ ਤੋਂ ਕਿਤੇ, ਉਹਨੂੰ ਅੰਦਰ ਪਤਾ ਲੱਗ ਜਾਂਦਾ ਵੀ ਇਹ ਗੱਡੀ ਸਾਡੀ ਦਾ ਹਾਰਨ ਆ। ਇੰਨੀ ਉਹਨੂੰ ਬਿੜਕ ਸੀਗੀ, ਇੰਨਾ ਸਿਆਣਾ ਸੀਗਾ ਉਹ। ਤੇ ਪਰ ਕੁਛ ਨਹੀਂ ਕਰ ਸਕਦੇ ਆਪਾਂ ਹੈ ਨਾ, ਵੱਸ ਨਹੀਂ ਚੱਲਦਾ ਹੈਗਾ, ਜਿਹੜਾ ਹੋਣਾ ਤੇ ਉਹ ਹੋ ਕੇ ਰਹਿੰਦਾ। ਕਾਸ਼ ਮੈਨੂੰ ਹੁਣ ਐਂ ਲੱਗੀ ਜਾਂਦਾ ਮੈਂ ਕਿਤੇ ਕੋਲੇ ਹੁੰਦਾ ਹੈ ਨਾ, ਤੇ ਕੰਮ ਹੀ ਨਾ ਹੁੰਦਾ। ਬਾਕੀ ਅੱਗੇ ਵੀ ਫਿਰਦਾ ਹੀ ਰਹਿੰਦਾ, ਪਰ ਇਹ ਪਤਾ ਹੀ ਨਹੀਂ ਸੀ ਹੈ ਨਾ। ਜੋ ਹੋਣਾ ਕੋਈ ਆਪਾਂ ਟਾਲ ਨਹੀਂ ਸਕਦੇ, ਲਿਖਿਆ ਪਿਆ, ਇਹ ਆਪਾਂ ਬਦਲ ਨਹੀਂ ਸਕਦੇ ਹੈ ਨਾ। ਜਿੱਥੇ ਬਾਪੂ ਦੀਆਂ ਅਸਥੀਆਂ ਪਾਈਆਂ ਸੀ ਨਾ, ਤੇ ਆਹ ਬੈਕ ਸਾਈਡ ਆਪਣੀ ਜਗ੍ਹਾ ਇੱਥੇ, ਤੇ ਇਹ ਉਹ ਜਗ੍ਹਾ ਜਿਹਦੀ ਕੋਈ ਕੀਮਤ ਨਹੀਂ ਹੈਗੀ ਗੀ, ਠੀਕ ਆ। ਤੇ ਇੱਥੇ ਦੋ ਰੂਹਾਂ ਸਮਾ ਗਈਆਂ ਜਿਹੜੇ ਮੇਰੇ ਦਿਲ ਦੇ ਸਭ ਤੋਂ ਨੇੜੇ ਸੀਗੀਆਂ।
ਤੇ ਬਾਪੂ ਦੀਆਂ ਅਸਥੀਆਂ ਦੇ ਬੂਟੇ ਲਾਤੇ ਤੇ ਜਿਹੜੀ ਵਿੱਚ ਸਪੇਸ ਬੂਟਿਆਂ ਦੀ ਛੱਡੀ ਸੀ, ਉਹ ਸਪੇਸ ਦੇ ਵਿੱਚ ਸ਼ੈਂਕੀ ਨੂੰ ਦੱਬਿਆ ਬੈਕ ਸਾਈਡ ਉੱਥੇ ਕੋਲੇ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਸਾਰਿਆਂ ਨੇ ਦੁੱਖ ਜ਼ਾਹਿਰ ਕੀਤਾ ਹਨਾ। ਤੇ ਬਹੁਤ ਔਖੇ ਆ ਬਈ ਤੋਰਨੇ ਇਹ।